ਕਜੀ ਮੇਰਾ ਨਾਮ ਹੀਰਾ ਹੈ ਤੇ ਸ਼ਾਮੀ ਅਸੀਂ ਦੁਕਾਨ 7:30 ਵਜੇ ਦੁਕਾਨ ਬੰਦ ਕਰਕੇ ਗਏ ਆ ਬੈਸ ਵਗੈਰਾ ਸਭ ਕੁਝ ਸੋਚ ਵਗੈਰਾ ਬੰਦ ਕਰਕੇ ਗਏ ਆ ਲਾਈਟ ਵਗੈਰਾ ਮਤਲਬ ਬੰਦ ਕਰ ਦਿੱਤੀ ਆ ਤੇ ਕੋ ਮਨੇ ਸਰ 5 5 ਵਜੇ ਨੂੰ ਪਤਾ ਲੱਗਾ ਕਿ ਮਤਲਬ ਕਿਸੇ ਨੇ ਦੱਸਿਆ ਇਦਾਂ ਸਿਆਲ ਕਰਵਾ ਲਏ ਜਾਂਦਿਆਂ ਨੇ ਕਿ ਰਾਧਾਰੀਆਂ ਨੇ ਫੋਨ ਕੀਤੇ ਆ ਤੇ ਅਦਾ ਦਾ ਮਤਲਬ ਦੁਕਾਨ ਤੇ ਧੂਆਂ ਨਿਕਲ ਰਿਹਾ ਵਾ ਤੇ ਉਹ ਆਣ ਕੇ ਦੇਖਿਆ ਤੇ ਸਭ ਕੁਝ ਸਭ ਕੁਝ ਸੁਆਹ ਹੋ ਗਿਆ ਹੀ ਸੜ ਕੇ ਬਹੁਤ ਨੁਕਸਾਨ ਹੋਇਆ ਸਾਡਾ ਜੀ ਤੇ ਪੂਨ ਪਤਾ ਨਹੀਂ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਕਪੜੇ ਲੀੜੇ ਦਾ ਬਾਜੀ ਦੁਕਾਨਾਂ ਦਾ ਨਹੀਂ ਇਹ ਟੇਲਰ ਦੀ ਦੁਕਾਨ ਹੈ ਜੀ ਟੇਲਰ ਦੀ ਦੁਕਾਨ ਹੈ ਤੇ ਮਸ਼ੀਨਾਂ ਬਸੂਨਾ ਇੱਧਰ ਤੁਹਾਡੇ ਸਾਹਮਣੇ ਸਭ ਕੁਝ ਜੀ ਸਭ ਕੁਝ ਜੀ ਜਾਨੀ ਕਿ ਫਨਾਹ ਹੋ ਨਾ ਹੋ ਗਿਆ ਕੀ ਕਾਰਨ ਅੱਗ ਲੱਗਣ ਦਾ ਸਰ ਅੱਗ ਲੱਗਣ ਦਾ ਕਾਰਨ ਹਾਲੇ ਤੱਕ ਤਾਂ ਕੋਈ ਪਤਾ ਨਹੀਂ ਲੱਗਾ ਤੇ ਕੀ ਚੱਕਰ ਆ ਸ਼ੋਰ ਸ਼ਰ ਕਰਾ ਜਾਂ ਕਿ ਇਹਨੇ ਜਾਣ ਕੇ ਲਗਾਈ ਆ ਮਤਲਬ ਨਮੀਟਰ ਪਿਆ ਹੀ ਇਨਵੈਟਰ ਵਾਲੀ ਸਾਈਡ ਤੇ ਕੁਝ ਨਹੀਂ ਹੋਇਆ ਫੱਟੇ ਨੂੰ ਉਧਰਲੀ ਸਾਈਡ ਤੇ ਕੁਝ ਨਹੀਂ ਆਇਆ ਸਿਰਫ ਆ ਇੱਕ ਇੱਥੋਂ ਸ਼ਟਰ ਲੱਗੋਂ ਦਰਵਾਜ਼ਾ ਤੋਂ ਮਤਲਬ ਇੰਟਰਲੌਕ ਤੋਂ ਮਤਲਬ ਸ਼ੁਰੂ ਅੱਗ ਹੋਈ ਆ ਤੇ ਇਧਰਲੀ ਸਾਈਡ ਤੋਂ ਜਿੱਧਰ ਕੋਈ ਸੌਟ ਸ਼ਟਰ ਨਹੀਂ ਹੈਗਾ ਉਧਰਲੀ ਸਾਈਡ ਤੋਂ ਅੱਗ ਸ਼ੁਰੂ ਹੋ ਕੇ ਤੇ ਫੇਰ ਗਾੜੀ ਗਈ ਹੈ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਸਰ ਮਤਲਬ ਕਾਫੀ ਨੁਕਸਾਨ ਹੋ ਗਿਆ ਕਾਫੀ ਹੀ ਜ਼ਿਆਦਾ ਨੁਕਸਾਨ ਹੋ ਗਿਆ ਯਾਨੀ ਕਿ ਕੱਪੜੇ ਜਿਹੜੇ ਆ ਤੁਹਾਨੂੰ ਪਤਾ ਕੁਝ ਵੀ ਨਹੀਂ ਬਚਿਆ ਕੁਝ ਵੀ ਨਹੀਂ ਬਚਿਆ ਤੁਹਾਡੇ ਸਾਹਮਣੇ ਆ ਤੁਸੀਂ ਆਪਣੇ ਕੈਮਰਾ ਮਾਰ ਕੇ ਦੇਖ ਸਕਦੇ ਜੀ ਕਿ ਦੁਕਾਨ ਦੇ ਅੰਦਰ ਵੇਖ ਸਕਦੇ ਜੀ ਕਹਿੰਦਾ ਭਾਵਾ ਕਿ ਦਾਖ ਹੀ ਆ ਬਚੀ ਜੋ ਵੀ ਆ ਪੁਲਿਸ ਨੂੰ ਕੀਤਾ ਸੀ ਜਦੋਂ ਤੁਹਾਨੂੰ ਪਤਾ ਲੱਗਾ ਪੰਜ ਵਜੇ ਸਰ 5 ਵਜੇ ਜਦੋਂ ਆਏ ਆ ਸਾਰੇ ਆਪੇ ਅੱਗੇ ਆਣ ਕੇ ਵਝਾਈ ਆ ਫਗਾਈ ਵੇਰ ਨੂੰ ਸ਼ਰਦਨ ਦਾ ਮੌਕਾ ਹੀ ਨਹੀਂ ਸੀ ਮਤਲਬ ਹੈਗਾ ਉਹਨਾਂ ਨੂੰ ਜਿੰਨਾ ਜਗ ਨੂੰ ਆਉਣਾ ਸੀ ਉਹਨਾਂ ਜਗ ਨੂੰ ਤੇ ਮਤਲਬ ਪਹਿਲਾਂ ਹੀ ਕੰਮ ਹੋ ਗਿਆ ਪਹਿਲਾਂ ਹੀ ਕੰਮ ਹੋ ਗਿਆ ਸੀ ਸਰ ਪੁਲਿਸ ਨੂੰ ਕੀਤਾ ਸੀ ਪੁਲਿਸ ਨੂੰ ਹਾਂਜੀ ਗਏ ਪੁਲਿਸ ਨੂੰ ਸੂਚਿਤ ਕਰਨਾ ਝੇ ਮਤਲਬ ਹਜੇ ਨਹੀਂ ਕੀਤਾ ਪੁਲਿਸ ਹਾਂਜੀ ਹਾਲੇ ਤੇ ਇਹੋ ਸਾਰਾ ਕੁਝ ਕਰਦੇ ਪਏ ਆਂ ਅਸੀਂ ਕਰਦੇ ਤੁਸੀਂ ਸਰਹੀ ਮੰਗੇ ਹੋ ਕਰਨੇ ਆ ਵੀ ਸਾਡਾ ਨੁਕਸਾਨ ਬਹੁਤ ਹੋ ਚੁਕਾ ਵਾ ਮਾਰੇ ਬੰਦੇ ਆਂ ਗਰੀਬ ਆਦਮੀ ਆ ਤੇ ਸਾਨੂੰ ਇਸ ਚੀਜ਼ ਦਾ ਚਲੋ ਥੋੜਾ ਮਾਜਾ ਮਾਜਾ ਮਿਲੇ ਸਾਨੂੰ ਨਾ ਕੋਈ ਸ਼ਰਕਤ ਹੈ ਨਹੀਂ ਕਿ ਉਹ ਆਪੇ ਸ਼ੁਰੂ ਹੋਈ ਜਾਂ ਤੁਹਾਨੂੰ ਕਿਸੇ ਤੋਂ ਜਾਤਾ ਹੈਗਾ ਵਾ ਸੱਕ ਸਰ ਸ਼ੱਕ ਤੇ ਨਹੀਂ ਆ ਕਿਸੇ ਤੇ ਵੀ ਹੈਗਾ ਬਾਕੀ ਇੱਥੇ ਸਾਹਮਣੇ ਕੈਮਰੇ ਲੱਗੇ ਆ ਉਹਨਾਂ ਤੋਂ ਮਤਲਬ ਦੇਖਾਂਗੇ ਕੀ ਚੱਕਰ ਜੇ ਦੇਖਾਂ ਪਤਾ ਲੱਗੇਗਾ ਇਹ ਦੁਕਾਨਾਂ ਨਹੀਂ ਜੋ ਖੁੱਲੀਆਂ ਹੈਗੀਆਂ ਵੇਖੋ ਜੀ ਇੱਕ ਗਰੀਬ ਪਰਿਵਾਰ ਦੀ ਦੁਕਾਨ ਸੀਗੀ ਇਹ ਗਰਮੀ ਪਰਿਵਾਰ ਆਪਣਾ ਸਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਸੀਗੇ ਇਸ ਸਵੇਰੇ ਸ਼ਾਮੀ ਪੀ 7:30 ਵਜੇ ਦੁਕਾਨ ਬੰਦ ਕਰਕੇ ਲੈਪਾ ਲੂਟਾ ਸਾਜਾਂ ਬੰਦ ਕਰਕੇ ਗਏ ਆ ਤੇ ਸਵੇਰੇ ਇਹਨਾਂ ਨੂੰ ਲੋਕੀ ਆਨੇ ਆ ਕੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਵਿੱਚ ਮਤਲਬ ਧੂਮਾ ਨਿਕਲਿਆ ਇਹਦੇ ਸਵੇਰੇ ਆਏ ਆ ਹੀਰਾ ਰਾਜ ਜੀ ਆਏ ਆ ਸਵੇਰੇ ਆਣ ਕੇ ਉਹਨੇ ਵੇਖਿਆ ਦੁਕਾਨ ਖੋਲੀ ਆ ਦੁਕਾਨ ਨੂੰ ਅੱਗ ਲੱਗੀ ਵੀ ਇਹਨਾਂ ਨੇ ਪਾਣੀ ਪੁਣੀ ਪਾ ਗਏ ਹੋਰ ਮਲ ਦੇ ਦੇ ਸਾਡੇ ਬੰਦਿਆਂ ਨੇ ਧਰ ਕੇ ਦੁਕਾਨਦਾਰਾਂ ਨੇ ਇਹ ਅੱਗ ਬੁਝਾਈ ਆ ਤੇ ਅੱਗ ਬੁਝਾ ਕੇ ਇਹਨਾਂ ਵਿਚਾਰਿਆਂ ਦੇ ਗਰੀਬ ਪਰਿਵਾਰਾਂ ਨੇ ਇਹਨਾਂ ਦਾ ਬੜਾ ਮਹਿੰਗੇ ਜਿਹੇ ਸ਼ੂਟ ਲੋਕਾਂ ਦਿੱਤੇ ਸੀ ਨਾ ਤੇ ਜਨਾਨੀਆਂ ਦੇ ਛੂਟੀ ਬੰਦਿਆਂ ਦੇ ਛੂਟ ਹੀ ਗਏ ਉਹ ਸਾਰਾ ਸਰਕੇ ਸਵਾਹ ਹੋ ਗਿਆ ਜੋ ਮਚੀਨਾ ਗਿਆ ਜੋ ਇਹਨਾਂ ਦਾ ਕਾਊਂਟਰ ਹੀ ਗਿਆ ਸਾਰਾ ਸਰਕੇ ਸਵਾਹ ਹੋ ਗਿਆ ਕੋਈ ਮਤਲਬ ਨਹੀਂ ਕੋਈ ਸਮਾਨ ਬਚਿਆ ਹੀ ਨਹੀਂਗਾ ਪ੍ਰਸ਼ਾਸਨ ਕੋਈ ਮਦਦ ਪ੍ਰਸ਼ਾਸਨ ਕੋਈ ਹੀ ਮਦਦ ਕਰਦੇ ਆ ਦਿੱਤੀ ਜਾਬ ਤੋਂ ਮਦਦ ਕਰਦੇ ਆ ਕਿ ਇਹਨਾਂ ਦੀ ਮਦਦ ਕੀਤੀ ਹੈ ਵਾਤਵਾਰ ਗਰੀਬ ਪਰਿਵਾਰਾਂ ਨਾਲ ਦੀ ਮਦਦ ਕੀਤੀ ਜਾਵੇ